ਪੱਤਾ ਖਾਦਾ ਪਿਆ ਨਾ ਜਮਾ, ਹੈਨਾ?
ਜਮਾ। ਜਮਾ।
ਇੰਨਾ ਸੁੰਡੀ ਦਾ ਅਟੈਕ ਹੋਵੇ, ਆਹ ਪੱਤਾ ਖਾਦਾ ਪਿਆ, ਫੇਰ ਵੀ ਦੇਖ ਲੈ ਬਾਈ ਨਵੇਂ ਪੱਤੇ ਨਿਕਲੇ ਨੇ।
ਬਿਲਕੁਲ।
ਇਹ ਪੱਤੇ 2 ਦਿਨਾਂ 'ਚ ਨਿਕਲਿਆ ਬਾਈ।
ਠੀਕ ਹੈ।
ਆਹ ਪੱਤਾ ਦੇਖ ਲੈ ਬਾਈ ਜਮਾ ਨਵਾਂ।
ਬਿਲਕੁਲ।
ਇਹ ਕਾਰਨ ਕੀ ਆ ਬਾਈ? ਜਮਾ ਦੇਸੀ ਤਰੀਕਾ, ਸਿੰਪਲ। ਇਹ ਆਂਡੇ ਨੇ ਤੇ ਆਹ ਇੱਕ ਦੋ ਸੁੰਡੀਆਂ, ਆਹ ਪਈ ਆ ਸੁੰਡੀ ਤੇ ਇੱਕ ਦੋ ਸੁੰਡੀਆਂ ਤੋਂ ਆਹ ਦੇਖ, ਆਹ ਫਿਰਦੀਆਂ ਨੇ ਬਾਈ।
ਆ ਯਾਰ ਮਾੜਾ ਨੇੜੇ ਆਹ ਅੰਡੇ ਨੇ ਬਾਈ ਓਏ, ਆਹ ਦੇਖਾ ਸੁੰਡੀਆਂ ਨੇ, ਆਹ ਫਿਰਦੀ ਆਹ ਥੱਲੇ ਡਿੱਗ ਪਈਆਂ, ਆਹ ਵੇਖ।
ਇਹੀ ਆਹ ਦੇਖ ਬਾਈ, ਜ਼ੂਮ ਕਰਕੇ ਦਿਖਾ ਦੇ ਚਾਹੇ।
ਹੂੰ ਹੂੰ
ਤੇ ਐਂ ਬਾਈ ਇਹਦੇ ਸਾਰੇ ਦੇ ਵਿੱਚ ਮੰਨ ਲਾ ਵੀ ਸੁੰਡੀਆਂ ਹੀ ਸੁੰਡੀਆਂ ਹੋਣਗੀਆਂ। ਦੇਖ ਲੈ ਆਹ ਵੀ ਭਰਿਆ ਪਿਆ ਤੇ ਹਾਂ, ਆਹ ਦੇਖ ਬਾਈ, ਆਹ ਦੇਖ, ਆਹ ਦੇਖ ਤੇ ਆਹ ਦੇਖ ਬਾਈ।
ਗੱਲ ਪੱਕੀ ਆ ਬਾਈ, ਇਹਦਾ ਜਮਾ ਵਿੱਚ ਤੱਕ ਭਰਿਆ ਪਿਆ ਯਾਰ। ਇਹਦਾ ਸਾਰੀ ਗੋਹ ਭਰੀ ਪਈ ਆ ਬਾਈ ਓਏ ਸੁੰਡੀਆਂ ਨਾਲ।
ਹਾਂ, ਇਹ ਕੀ ਕਾਰਨ ਹੁੰਦਾ ਬਾਈ?
ਇਹਦਾ ਕੀ ਰੀਜਨ ਹੈ?
ਆ ਹਾਂ ਆਇਆ ਹੁਣ ਤੈਨੂੰ ਦਿਖਾਉਣਾ ਮੈਂ।
ਸੁੱਖੀ ਬਾਈ ਯਾਰ, ਆਹ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ ਸਾਰੀ ਬਾੜੀ ਦੇ ਵਿੱਚ ਹੀ, ਸਾਡੇ ਘਰੇ ਵੀ ਇਹੀ ਹਾਲ ਆ। ਜਿਵੇਂ ਹੁਣ ਤੈਂ ਮੱਕੀ ਲਾ ਰੱਖੀ ਹੈ, ਆਹ ਸਾਰੀ ਖਾਧੀ ਪਈ ਹੈ ਬਾਈ ਯਾਰ, ਇਹਦਾ ਕੋਈ ਇਲਾਜ ਕੀ ਹੈ?
ਇਹ ਨਾ ਕੀ ਆ ਬਾਈ ਯਾਰ, ਮੱਕੀ ਦੇ ਉੱਪਰ ਪੈ ਗਈ ਸੁੰਡੀ, ਹੈਨਾ?
ਹਾਂ ਹਾਂ ਹਾਂ
ਗਾਹਾਂ ਉਹਨੇ ਆਹ ਸਾਰੇ ਦਿੱਤੇ ਪਏ ਆਂਡੇ, ਤੁਹਾਨੂੰ ਦਿਖਾਉਣੇ ਆਪਾਂ। ਜਿਹੜਾ ਮੁੜਿਆ ਪਿਆ ਨਾ ਵਿੱਚ ਬਾਈ, ਆਹ ਖਾ ਖਾ ਕੇ ਉਹਨੇ ਆਪਦੀ ਹਾਕ ਜੀ ਇਹਦੇ ਵਿੱਚ ਹੱਗੀ ਵੀ ਹੈ।
ਹਾਂ ਹਾਂ
ਇਹ ਤੋਂ ਗਾਹਾਂ ਸਾਰੀਆਂ ਸੁੰਡੀ। ਆਹ ਦੇਖ, ਕਈ ਵੀਰ ਕਹਿਣਗੇ ਖਾਣੀ ਉਹ ਕਰਦਾ, ਆਹ ਦੇ ਸੁੰਡੀਆਂ ਹੈਗੀਆਂ ਨਾ।
ਹਾਂ, ਆਹ ਵਿੱਚ ਸੁੰਡੀਆਂ ਨੇ ਨਾ।
ਮੈਂ ਤੁਹਾਨੂੰ ਕਹਿ ਰਿਹਾ ਸੀ ਇਹ ਤੋਂ ਹੀ ਬਾਈ ਸੁੰਡੀਆਂ ਹੀ ਅੱਗੇ ਵਧਣਗੀਆਂ। ਦੇਖ, ਹਾਂ ਆਂਡੇ ਨੇ ਇਹ ਬਾਈ, ਆਂਡੇ ਨੇ ਬਾਈ, ਆਹ ਸਾਰੇ ਆਂਡੇ ਨੇ।
ਇਹਦੇ ਆਂਡੇ ਨੇ ਮਤਲਬ ਇਹ। ਠੀਕ ਹੈ, ਦਿਖਾ ਯਾਰ ਮਾੜਾ ਨੇੜੇ। ਆਹ ਅੰਡੇ ਨੇ ਬਾਈ ਓਏ, ਆਹ ਦੇਖਾ ਸੁੰਡੀਆਂ ਨੇ, ਆਹ ਫਿਰਦੀ
ਤੇ ਆਹ ਇੱਕ ਦੋ ਸੁੰਡੀਆਂ, ਆਹ ਪਈ ਆ ਸੁੰਡੀ ਤੇ ਇੱਕ ਦੋ ਸੁੰਡੀਆਂ ਤੋਂ ਆਹ ਦੇਖ, ਆਹ ਫਿਰਦੀਆਂ ਨੇ ਬਾਈ।
ਆਹ ਥੱਲੇ ਡਿੱਗ ਪਈਆਂ, ਆਹ ਵੇਖ।
ਇਹੀ ਆਹ ਦੇਖ ਬਾਈ, ਜ਼ੂਮ ਕਰਕੇ ਦਿਖਾ ਦੇ ਚਾਹੇ।
ਹੂੰ ਹੂੰ
ਤੇ ਐਂ ਬਾਈ ਇਹਦੇ ਸਾਰੇ ਦੇ ਵਿੱਚ ਮੰਨ ਲਾ ਵੀ ਸੁੰਡੀਆਂ ਹੀ ਸੁੰਡੀਆਂ ਹੋਣਗੀਆਂ। ਦੇਖ ਲੈ ਆਹ ਵੀ ਭਰਿਆ ਪਿਆ ਤੇ ਹਾਂ ਆਹ ਦੇਖ ਬਾਈ, ਆਹ ਦੇਖ, ਆਹ ਦੇਖ ਤੇ ਆਹ ਦੇਖ ਬਾਈ।
ਗੱਲ ਪੱਕੀ ਆ ਬਾਈ, ਇਹਦਾ ਜਮਾ ਵਿੱਚ ਤੱਕ ਭਰਿਆ ਪਿਆ ਯਾਰ। ਇਹਦਾ ਸਾਰੀ ਗੋਹ ਭਰੀ ਪਈ ਆ ਬਾਈ ਓਏ ਸੁੰਡੀਆਂ ਨਾਲ।
ਹਾਂ, ਇਹ ਕੀ ਕਾਰਨ ਹੁੰਦਾ ਬਾਈ?
ਇਹਦਾ ਕੀ ਰੀਜਨ ਹੈ?
ਆ ਹਾਂ ਆਇਆ ਹੁਣ ਤੈਨੂੰ ਦਿਖਾਉਣਾ ਮੈਂ।
ਹੂੰ ਹਾਂ,
ਇਹਦਾ ਰੀਜਨ ਕੀ ਹੈ? ਆਹ ਕਣਕਾਂ ਦੇਖ ਲੈ ਬਾਈ, ਸਾਰੀਆਂ ਜਮਾਂ ਪੱਕੀਆਂ ਪਈਆਂ ਨੇ ਨਾ।
ਸਹੀ ਆ। ਹਾਂ,
ਨਹੀਂ ਤਾਂ ਸੁੰਡੀਆਂ ਨੂੰ ਖਾਣ ਵਾਸਤੇ ਕਣਕਾਂ ਦੇ ਵਿੱਚ ਹਰੇ ਬਾਈ ਦੇ ਬਹੁਤ ਕੁਝ ਮਿਲ ਜਾਂਦਾ।
ਉਹ ਖੰਡੀ ਖੁੰਡੀ ਜੀ ਮਿਲ ਜਾਂਦੀ ਸੀ ਪਹਿਲਾਂ।
ਹਾਂ ਹਾਂ, ਕੱਖ ਕੰਡੇ ਦੇ ਆਪਾਂ ਕਹਿੰਦੇ ਆ ਵੀ ਬਾੜੀਆਂ ਸਾਫ਼ ਰੱਖੋ ਆਪਦੀਆਂ, ਹਨਾ?
ਹਾਂ ਹਾਂ ਹਾਂ,
ਆਹ ਬਾੜੀ ਦੇਖ ਲੈ ਬਾਈ, ਆਪਾਂ ਇਹ ਚੋਂ ਕੱਲ੍ਹ ਹੀ ਕੱਖ ਕੋ ਕੱਢਿਆ। ਹੁਣ ਕਾਰਨ ਕੀ ਆ ਬਾਈ?
ਘੈਂਟ।
ਮੈਂ ਕਹਿੰਦਾ ਵੀ ਕਿੰਨੀ ਮਰਜ਼ੀ ਸੁੰਡੀ ਆਵੇ, ਪਹਿਲੀ ਗੱਲ ਤਾਂ ਵੀ ਸੁੰਡੀ ਨੇ ਆਉਣਾ, ਫਸਲਾਂ ਬਾਣਾਂ ਦੇ ਵਿੱਚ ਹੋਣੀਆਂ ਨਹੀਂ।
ਹੂੰ ਹੂੰ ਬਿਲਕੁਲ
ਉਹਨੇ ਜਿੰਨੀ ਆਪਣੀ ਹਰੇ ਬਾਈ ਦੇਖਦੀ ਆ, ਦਿਖਾ ਦੇ ਬਾਈ ਆਲੇ ਦੁਆਲੇ ਆ ਬੂਟੇ ਜਿੰਨੇ ਆਪਣੇ ਲੱਗੇ ਪਏ ਨੇ, ਸਾਰਿਆਂ ਤੇ ਬਾਈ ਸੁੰਡੀ ਨੇ ਆਉਣਾ, ਹਨਾ?
ਸਹੀ ਹੈ। ਅੱਛਾ, ਹਾਂ,
ਇਹਦੇ ਵਾਸਤੇ ਆਪਾਂ ਜਾਂਦੇ ਆ ਸਪਰੇਹਾਂ ਵਾਲੀ ਦੁਕਾਨ ਤੇ ਵੀ ਬਾਈ ਸਪਰੇਅ ਲਿਆਈਏ।
ਬਿਲਕੁਲ। ਹੂੰ
ਤੁਸੀਂ ਮੈਂ ਕਹਿੰਦਾ ਬਾਈ ਚਾਹੇ ਕੋਰਾਜਨ ਕਰ ਲਓ, ਚਾਹੇ ਫੇਮ ਕਰ ਲਓ, ਚਾਹੇ ਕੋਈ ਹੋਰ ਡੈਲਟਾ ਵਗੈਰਾ ਕਰ ਲਓ, ਚਾਹੇ ਕੋਈ ਦਾਮਨ ਵਗੈਰਾ ਕਰ ਲਓ, ਚਾਹੇ ਕੁਛ ਵੀ ਕਰ ਲਓ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਮੈਂ ਕਹਿੰਦਾ ਵੀ ਜਿਹੜੇ ਵੀਰ ਆਪਣੇ ਇਸ ਤਰ੍ਹਾਂ ਸਬਜ਼ੀਆਂ ਲਾਈਆਂ ਵੀਆਂ ਨੇ, ਉਹਨਾਂ ਨੂੰ ਬਾਈ ਸਬਜ਼ੀ ਤੇ ਖਾਸ ਕਰਕੇ ਬਾਹਲੇ ਆਪਾਂ ਖਤਰਨਾਕ ਟੈਕਨੀਕਲ ਨਹੀਂ ਕਰਨੇ ਚਾਹੀਦੇ।
ਜੀ। ਹੂੰ ਹਾਂ, ਕੈਮੀਕਲ।
ਤੁਸੀਂ ਜੇਕਰ ਵਰਤਣੇ ਨੇ ਤਾਂ IPL company ਆ ਇੰਟਰਨੈਸ਼ਨਲ
ਠੀਕ ਹੈ, ਪ੍ਰਾਈਵੇਟ ਲਿਮਟਿਡ।
ਪ੍ਰਾਈਵੇਟ ਲਿਮਟਿਡ, ਤੇ ਉਹਦੇ ਬਾਈ ਕਾਲੀ ਚੱਕਰ ਦਵਾਈ ਆਉਂਦੀ ਆ, ਇੱਕ ਉਹਦੀ ਦਾਮਣ ਆਉਂਦੀ ਆ।
ਠੀਕ ਹੈ, ਓਕੇ।
ਉਹਨੂੰ ਵਾਹਣ ਦੇ ਵਿੱਚ ਜਦੋਂ ਗਿੱਲ ਹੋਵੇ ਉਦੋਂ ਸਪਰੇਅ ਕਰ ਦਿਓ।
ਹਾਂ ਹਾਂ, ਵੀ ਜਦੋਂ ਆ ਜਿਹੜੀ ਆਪਣੀ ਬਾੜੀ ਲੱਗੀ ਹੋਈ ਹੈ, ਜਿਵੇਂ ਥੱਲੇ ਗਿੱਲ ਹੈ ਹੁਣ ਇਹਦੇ ਵਿੱਚ।
ਹਾਂ, ਵੀ ਉਦੋਂ ਸ਼ਾਮ ਨੂੰ ਸਪਰੇਅ ਕਰੋ, ਸ਼ਾਮ ਦੇ ਟਾਈਮ ਜਦੋਂ ਹੋਵੇ।
ਅੱਛਾ, ਠੀਕ ਹੈ, ਠੀਕ ਹੈ।
ਨਹੀਂ ਫਿਰ ਸਭ ਤੋਂ ਸੌਖਾ ਤਰੀਕਾ ਭਰਿੰਡੀਆਂ ਤੇ ਸੁੰਡੀ ਤੇ ਤੇਲਾ ਬਾਹਲਾ ਜ਼ਿਆਦਾ ਆਉਂਦਾ ਹੁੰਦਾ।
ਹਾਂ, ਬਾਹਲਾ ਆਉਂਦਾ।
ਜਿਹੜੇ ਵੀਰਾਂ ਨੂੰ ਜਾਣਕਾਰੀ ਹੈਗੀ ਹੈ ਇਸ ਚੀਜ਼ ਬਾਰੇ, ਭਰਿੰਡੀਆਂ ਤੇ ਸਭ ਤੋਂ ਵੱਧ ਬਿਮਾਰੀ ਆਉਂਦੀ ਆ।
ਬਿਲਕੁਲ ਬਾਈ, ਇਹੀ ਚੀਜ਼ ਪੁੱਛਣੀ ਸੀ ਤੈਨੂੰ ਮੈਂ ਮੇਨ ਬਾੜੀ 'ਚ ਵੀ।
ਹਾਂ, ਜੇ ਨਰਮੇ ਦੇ ਵਿੱਚ ਭਰਿੰਡੀਆਂ ਲੱਗੀਆਂ ਹੋਣ ਨਾ, ਬਾਹਲੀ ਜ਼ਿਆਦਾ ਤੇਲਾ ਵਗੈਰਾ ਆਉਂਦਾ, ਤਾਂ ਹੀ ਮਹਿਕਮੇ ਵਾਲੇ ਕਹਿੰਦੇ ਹੁੰਦੇ ਵੀ ਨਰਮੇ ਦੇ ਵਿੱਚ ਕਦੇ ਭਰਿੰਡੀਆਂ ਨਾ ਲਾਓ।
ਹੂੰ ਹੂੰ ਹੂੰ, ਬਿਲਕੁਲ।
ਹੁਣ ਆਹ ਆਪਣੀਆਂ ਭਰਿੰਡੀਆਂ ਆ ਗਈਆਂ, ਦੇਖ ਲਾ, ਇਹਨਾਂ ਤੇ ਪੂਰਾ ਫੁੱਲ ਬਾਈ ਸੁੰਡੀ ਦਾ ਅਟੈਕ ਤੀ।
ਠੀਕ ਹੈ। ਆਹ ਦੇਖ ਬਾਈ, ਦਿਖਾ ਓਏ।
ਆਹ ਦੇਖ, ਪੱਤਾ ਖਾਦਾ ਪਿਆ ਨਾ ਜਮਾ, ਹਨਾ?
ਹੂੰ, ਜਮਾ ਜਮਾ,
ਇੰਨਾ ਸੁੰਡੀ ਦਾ ਅਟੈਕ ਹੋਵੇ, ਆਹ ਪੱਤਾ ਖਾਦਾ ਪਿਆ, ਫੇਰ ਵੀ ਦੇਖ ਲੈ ਬਾਈ ਨਵੇਂ ਪੱਤੇ ਨਿਕਲੇ ਨੇ।
ਬਿਲਕੁਲ।
ਇਹ ਪੱਤੇ 2 ਦਿਨਾਂ 'ਚ ਨਿਕਲਿਆ ਬਾਈ।
ਠੀਕ ਹੈ,
ਆਹ ਪੱਤਾ ਦੇਖ ਲੈ ਬਾਈ ਜਮਾ ਨਵਾਂ।
ਬਿਲਕੁਲ।
ਇਹ ਕਾਰਨ ਕੀ ਆ ਬਾਈ? ਜਮਾ ਦੇਸੀ ਤਰੀਕਾ, ਸਿੰਪਲ।
ਅੱਛਾ,
ਪਹਿਲਾਂ ਤਾਂ ਆਪਣੇ ਘਰਾਂ 'ਚ ਆਮ ਹੀ ਪਾਥੀਆਂ ਦੀ ਅੱਗ ਬਾਲੀ ਜਾਂਦੀ ਸੀ, ਸਟੀਆਂ ਹੁੰਦੀਆਂ ਨਰਮੇ ਵਾਲੀਆਂ, ਆਮ ਹੀ ਅੱਗ ਬਾਲੀ ਜਾਂਦੀ ਸੀ।
ਹਾਂ, ਸਹੀ ਗੱਲ ਹੈ।
ਪਰ ਹੁਣ ਕਿਸੇ ਘਰੇ ਸਵਾਹ ਨਹੀਂ ਹੈਗੀ ਬਾਈ। ਤੁਸੀਂ ਬਾਈ ਆਹ ਸਾਰੇ ਪੱਤਿਆਂ ਦੇਖ ਲਓ, ਜਿੱਦਣੇ ਦੀ ਅਸੀਂ ਬਾਈ ਇਹਨਾਂ ਤੇ ਸਵਾਹ ਛਿੜਕੀ ਆ ਨਾ, ਆਹ ਦੇਖ ਲੈ, ਅੱਜ ਇਹਨੂੰ ਚੌਥਾ ਦਿਨ ਹੋ ਗਿਆ ਸਵਾਹ ਛਿੜਕੀ ਨੂੰ, ਤੇ ਪਰਸੋਂ ਆਪਾਂ ਉਹ ਦੂਜੀ ਰੀਲ ਪਾਈ ਤੀ।
ਅੱਛਾ,
ਇਹਦੇ ਵੀ ਦਿਖਾ ਦੇ ਬਾਈ, ਨਵੇਂ ਪੱਤੇ ਨਿਕਲੇ ਨੇ, ਦੇਖ ਲੈ।
ਹਾਂ ਹਾਂ ਹਾਂ, ਬਿਲਕੁਲ
ਤੇ ਭਰਿੰਡੀਆਂ ਬਾਈ ਫਲ ਚੱਕੀ ਖੜੀਆਂ ਨੇ, ਆਹ ਦੇਖ ਲੈ ਫੁੱਲ ਆਉਣ ਲੱਗ ਗਏ।
ਬਿਲਕੁਲ।
ਤੇ ਇਹਨਾਂ ਤੇ ਬਾਈ ਨਹੀਂ ਸੁੰਡੀ ਦਾ ਨਾ ਪੂਰਾ ਫੁੱਲ ਆਪਾਂ ਕਹਿ ਦਈਏ ਵੀ ਅਟੈਕ ਆ ਜਾਂਦਾ ਹੁੰਦਾਗਾ।
ਹੂੰ,
ਪਰ ਜਿਵੇਂ ਆਪਾਂ ਜਿਉਂ ਹੀ ਆਪਾਂ ਇਹ ਸਵਾਹ ਛਿੜਕੀ, ਹੁਣ ਇਹ ਸਵਾਹ ਇੱਕ ਵਾਰੀ ਆਪਾਂ ਨੂੰ ਦੁਬਾਰੇ ਫੇਰ ਛਿੜਕਣੀ ਪਊਗੀ, ਵੀ ਹਫਤੇ ਦੇ ਵਿੱਚ ਮੈਂ ਕਹਿੰਦਾ ਵੀ 2 ਵਜੇ ਤਾਂ ਛਿੜਕੀ ਛਿੜਕੀ ਹੈ ਪੱਕਾ।
ਹਾਂ,
ਤੇ ਇਹਨੂੰ ਆਪਾਂ ਸਵੇਰ ਦੇ ਟਾਈਮ ਛਿੜਕੋ ਵੀ ਐਂ ਵਧੀਆ ਵਧੀਆ ਭੁੱਕ ਦੋ, ਵੀ ਡੱਕ ਦੋ।
ਐਂ ਹੱਥਾਂ ਨਾਲ ਹੀ ਛੱਟਾ ਦੇਣਾ, ਭੁੱਕ ਦੇ ਉੱਤੇ। ਹਾਂ, ਠੀਕ ਆ।
ਹਾਂ, ਕਿਉਂ ਸਵਾਹ ਦਾ ਕੋਈ ਨੁਕਸਾਨ ਤਾਂ ਹੈ ਨਹੀਂ।
ਹਾਂ
ਇਹਨੇ ਕੀ ਕਰਨਾ ਬਾਈ, ਚਾਹੇ ਕੱਲੀਆਂ ਭਿੰਡੀਆਂ ਹੋਣ, ਚਾਹੇ ਕੋਈ ਵੀ ਫਸਲ ਹੋਵੇ, ਗਮਾਰਾ ਹੋਵੇ, ਆਪਣੇ ਚੌਲੇ ਫਲੀਆਂ ਹੋਣ, ਚਾਹੇ ਆਪਣੇ ਕੱਦੂਆਂ ਦੀਆਂ ਬੇਲਾਂ ਨੇ, ਜਿੰਨੀਆਂ ਆਹ ਸੀਜ਼ਨ ਦੇ ਵਿੱਚ ਆਪਾਂ ਕਹਿ ਦਈਏ ਵੀ ਸਬਜ਼ੀਆਂ ਲੱਗੀਆਂ ਵੀ ਨੇ, ਸਾਰੀਆਂ ਤੇ ਕਰ ਦੋ।
ਹਾਂ ਹਾਂ, ਜਿੰਨੀ ਗਰਮੀ ਵਾਲੀਆਂ ਮਤਲਬ ਕਿ ਆ ਗਈਆਂ ਸਬਜ਼ੀਆਂ। ਹਾਂ, ਦਿਖਾ ਬਈ ਓਏ।
ਹੁਣ ਆਹ ਦਿਖਾ ਦੇ ਬਾਈ, ਕੱਲੀ ਕੱਲੀ ਉਸ ਤੇ ਬਾਈ ਆਪਣੀ ਧੁਰ ਤੱਕ ਲੈ ਆ।
ਹੂੰ,
ਤੇ ਬਾਈ ਜਿਹੜੀ ਸਵਾਹ ਗਈ, ਸਵਾਹ ਇਹ ਪਾਥੀਆਂ ਦੀ ਹੋਣੀ ਚਾਹੀਦੀ ਆ, ਇਹਦਾ ਛਿੜਕਾਅ ਕਰ ਦੋ ਬਾਈ ਧੁਰ ਤੱਕ ਬਾਈ।
ਅੱਛਾ, ਠੀਕ ਹੈ, ਠੀਕ ਹੈ।
ਤੇ ਇਹਨੇ ਕੀ ਕਰਨਾ ਬਾਈ, ਇਹ ਅਗਲਾ ਹੁਣ ਅਗਲਾ ਕਹੂਗਾ ਵੀ ਸਵਾਹ ਕਿਵੇਂ ਕੰਮ ਕਰੂਗੀ?
ਹੂੰ
ਕਿਉਂ ਜਿਹੜੇ ਆਪਣੇ ਲੋਕ ਨੇ, ਇੱਕ ਇਹੋ ਜਿਹੀ ਮਨੋਪਲੀ ਬਣ ਚੁੱਕੀ ਆ, ਜਿਹੜੀ ਚੀਜ਼ ਮੁਫਤ ਦੇ ਵਿੱਚ ਕੰਮ ਕਰਦੀ ਆ, ਚਾਹੇ ਉਹ ਮੁਫਤ ਦੀ ਸਲਾਹ ਹੋਵੇ, ਚਾਹੇ ਮੁਫਤ ਦੀ ਦਵਾਈ ਹੋਵੇ, ਆਪਾਂ ਨੂੰ ਉਹ ਨਹੀਂ ਲੱਗਦੀ।
ਹੂੰ ਹੂੰ, ਹਾਂ ਹਾਂ, ਚੰਗੀ ਨਹੀਂ ਲੱਗਦੀ।
ਜਿਵੇਂ ਉਦੋਂ ਭਗਵੰਤ ਮਾਨ ਬੋਲਿਆ ਤੇ ਕਹਿੰਦਾ ਵੀ ਆਪਣੇ ਲੋਕਾਂ ਨੇ ਰਿਸ਼ਵਤ ਦੇਣ ਦੀ ਆਦਤ ਆਪ ਆਈ ਆ, ਆਪਾਂ ਕਹਿੰਦੇ ਵੀ ਪਟਵਾਰੀ ਰਿਸ਼ਵਤ ਲੈਂਦੇ ਆ।
ਹਾਂ
ਅਸਲ 'ਚ ਜੇ ਕੋਈ ਬੰਦਾ ਅਫਸਰ ਆਪਣਾ ਕੰਮ ਫ੍ਰੀ ਕਰਦਾ ਤਾਂ ਆਪਾਂ ਨੂੰ ਐਂ ਲੱਗਦਾ ਵੀ ਇਹਨੇ ਕਰਨਾ ਹੀ ਨਹੀਂ।
ਹਾਂ, ਕਰਨਾ ਹੀ ਨਹੀਂ ਜਾਂ ਸਹੀ ਨਹੀਂ ਕਰਨਾ।
ਹਾਂ, ਆਪਾਂ ਨੂੰ ਆਦਤ ਪੈ ਗਈ ਮਰਵਾਉਣ ਦੀ ਵੀ ਜਿੰਨਾ ਟਾਈਮ ਉਹਨੂੰ ਪੈਸੇ ਨਾ ਦਈਏ, ਜਾਂ ਉਰੇ ਲਿਆ ਕੇ ਆਪਾਂ ਬਾਈ ਜੇ ਸਪਰੇਅ ਕਰੀਏ, ਮੰਨ ਲਾ 150 ਰੁਪਏ ਦੀ ਜਾਂ 200 ਰੁਪਏ ਦੀ ਕੋਰਾਜਨ ਘੱਟੋ ਘੱਟ ਇੱਕ ਢੋਲੀ ਦੀ ਪਊਗੀ, ਹਨਾ?
ਹਾਂ, ਬਿਲਕੁਲ ਸਹੀ ਗੱਲ ਹੈ।
ਤੇ ਆਪਾਂ ਕਰਾਂਗੇ, ਫੇਰ ਆਪਣੇ ਮਨ ਨੂੰ ਹੋ ਬਾਈ ਸਪਰੇਅ ਕਰਤੀ।
ਹਾਂ, ਬਿਲਕੁਲ।
ਉਹ ਅਸਲ 'ਚ ਗੱਲ ਕੀ ਹੁੰਦਾ, ਆਪਾਂ ਸਪਰੇਅ ਕਰਤੀ, ਆਪਣਾ ਮਨ ਖੜ ਗਿਆ ਵੀ ਬਸ ਹੋ ਗਈ ਕੰਟਰੋਲ।
ਹਾਂ, ਖੜ ਗਿਆ। ਮੇਨ ਮਸਲਾ ਮਨ ਖੜਾਉਣ ਦਾ ਹੈ।
ਕਿਸੇ ਵੀ ਦਵਾਈ ਨਾਲ 100% ਤਾਂ ਕਦੇ ਵੀ ਨਹੀਂ ਕੰਟਰੋਲ ਹੁੰਦੀ ਕੋਈ ਵੀ ਚੀਜ਼।
ਸਹੀ ਸਹੀ ਗੱਲ ਹੈ।
ਕਿਉਂ ਇਹ ਧਰਤੀ ਕੀੜੇ ਮਕੌੜਿਆਂ ਦੀ ਆ, ਸੁੰਡੀਆਂ ਦੀ ਆ, ਆਪਾਂ ਤੇ ਇਹਨਾਂ ਤੇ ਇੱਕ ਧੱਕੇ ਨਾਲ ਆ ਕੇ ਕਬਜ਼ਾ ਕਰ ਲਿਆ।
ਸਹੀ ਗੱਲ ਆ।
ਧਰਤੀ ਤਾਂ ਇਹ ਇਹਨਾਂ ਦੀ ਆ, ਇਹ 100% ਕਦੇ ਵੀ ਨਹੀਂ ਕੰਟਰੋਲ ਹੁੰਦੇ।
ਅੱਛਾ।
ਹੁਣ ਬਾਈ ਇੱਥੇ ਸਵਾਹ ਦਾ ਛਿੜਕਾਅ ਕਰਿਆ ਹੋਇਆ, ਦੇਖ ਲਾ।
ਹੂੰ
ਇਹਨੇ ਵੀ ਜ਼ੂਮ ਮਾਰ ਕੇ ਦਿਖਾਈ ਮਾੜਾ ਜਿਹਾ, ਤੇ ਇਹਨੇ ਵੀ ਬਾਈ ਨਵਾਂ ਪੱਤਾ ਕੱਢਿਆ ਹੋਇਆ, ਦੇਖ ਲਾ ਇਹਨੇ ਵੀ। ਹੁਣ ਗੱਲ ਕੀ ਆ ਬਾਈ, ਇਹਦੇ ਆਪਾਂ ਨੂੰ ਦੁਬਾਰੇ ਇਹਦਾ ਛਿੜਕਾਅ ਕਰਨਾ ਪਊਗਾ, ਤੇ ਕਿਤੇ ਕਿਤੇ ਮੰਨ ਲਾ ਵੀ ਸੁੰਡੀ ਦੁਬਾਰੇ ਦਿਖਾਈ ਦੇਣ ਲੱਗ ਗਈ।
ਹੂੰ। ਦੁਬਾਰੇ ਆਉਣ ਲੱਗ ਗਈ।
ਹਾਂ, ਦੁਬਾਰੇ ਆਉਣ ਲੱਗ ਗਈ।
ਹਾਂ
ਨਹੀਂ ਫਿਰ ਇਹਨੇ ਆਹ ਜਿੰਨੇ ਨਵੇਂ ਪੱਤੇ ਨੇ ਬਾਈ ਸਾਰੇ ਚੋਪੜ ਦੇਣੇ ਆ।
ਹਾਂ, ਸਾਰੇ ਖਾ ਜੂਗੀ।
ਹੁਣ ਬਾਈ ਨੂੰ ਕਹਿ ਕੇ ਕੱਲ ਨੂੰ ਸਵੇਰੇ ਨਾ ਛਿੜਕਾਅ ਕਰੀਏ। ਤੇ ਬਾਈ ਇਹਨੇ ਸੁੰਡੀ ਖਤਮ ਪਤਾ ਕਿਵੇਂ ਹੁੰਦੀ ਆ? ਹੁਣ ਗੱਲ ਇਹ ਆ ਗਈ, ਬੰਦੇ ਕਹਿਣਗੇ ਸਵਾਹ ਕੀ ਕਰਦੀ ਆ?
ਹਾਂ, ਸਵਾਹ ਕੀ ਕਰਦੀ ਆ, ਇਹੀ ਪੁੱਛਣਾ ਸੀ ਤੈਨੂੰ ਮੈਂ।
ਜਦੋਂ ਸੁੰਡੀ ਪੱਤੇ ਖਾਂਦੀ ਆ, ਮੰਨ ਲਾ ਵੀ ਪੱਤੇ ਖਾਊਗੀ ਹਨਾ, ਤਾਂ ਸੁੰਡੀ ਸਵਾਹ ਵੀ ਨਾਲ ਖਾਊਗੀ।
ਹਾਂ, ਮੋਸਟਲੀ ਗੱਲ ਆ ਜਦੋਂ ਪੱਤੇ ਤੇ ਲੱਗੀ ਹੋਈ ਆ।
ਹਾਂ, ਤੇ ਉਹਦੇ ਨਾਲ ਜਿਹੜਾ ਉਹਦਾ ਗਲ ਆ ਉਹ ਖਰਾਬ ਹੋ ਜੂ।
ਹਾਂ ਹਾਂ। ਅੱਛਾ।
ਜਦੋਂ ਕਿਤੇ ਆਪਣਾ ਗਲ ਖਰਾਬ ਹੋਇਆ ਹੁੰਦਾ, ਆਪਾਂ ਕੁਛ ਖਾਂਦੇ ਤਾਂ ਨਹੀਂ ਹੈਗੇ ਹਨਾ, ਆਪਾਂ ਪੀਂਦੇ ਆ ਵੀ ਲਿਕੁਇਡ ਚੀਜ਼ ਪੀਏ।
ਹੂੰ। ਨਹੀਂ ਖਾਂਦੇ, ਸਹੀ ਗੱਲ ਆ। ਹਾਂ
ਇਸੇ ਤਰ੍ਹਾਂ ਬਾਈ ਸੁੰਡੀ ਦਾ ਖੁਰਾਕ ਹੀ ਇਹ ਆ।
ਹਾਂ
ਤੇ ਉਹਦੀ ਮੈਂ ਕਹਿੰਦਾ ਵੀ 24 ਘੰਟੇ 37 ਘੰਟੇ ਉਮਰ ਹੁੰਦੀ ਹੈ ਜੀ ਕੁੱਲ, ਇੰਨਾ ਕੁ ਟਾਈਮ ਉਹਦਾ ਲਾਈਫ ਸਾਈਕਲ ਹੁੰਦਾ ਗਾ, ਵੱਧ ਤੋਂ ਵੱਧ 2-3 ਦਿਨ ਹੁੰਦਾ ਹੋਊਗਾ, ਤੇ ਉਨੇ ਕੁ ਟਾਈਮ 'ਚ ਹੀ ਉਹਨੇ ਆਂਡੇ ਦੇ ਕੇ ਅੱਗੇ ਵਧ ਜਾਣਾ ਹੁੰਦਾ।
ਹਾਂ, ਸਹੀ ਗੱਲ ਆ।
ਜਦੋਂ ਬਾਈ ਉਹਨੂੰ ਕੁਛ ਮਿਲਦਾ ਹੀ ਨਹੀਂ ਹੈਗਾ ਖਾਣ ਨੂੰ, ਉਹਦਾ ਗਲ ਖਰਾਬ ਹੋ ਗਿਆ ਤੇ ਉਹਨੇ ਆਟੋਮੈਟਿਕ ਮਰ ਜਾਣਾ, ਤੇ ਜਿਹੜੀ ਆਪਣੀ ਫਸਲ ਆ ਉਹਨੇ ਬਚ ਜਾਣਾ।
ਹੂੰ ਹੂੰ ਹੂੰ। ਸਹੀ ਗੱਲ ਆ।
ਹੁਣ ਇਹ ਤੋਂ ਜੇ ਮੰਨ ਲਓ ਆਪਣੇ ਕੋਲੇ 100% ਬੂਟੇ ਲੱਗੇ ਹੋਏ ਨੇ, ਉਹਦੇ ਵਿੱਚੋਂ ਬਾਈ 50% ਆਪਣੇ ਬੂਟੇ ਜਮਾ ਫ੍ਰੀ ਦੀ ਉਹ ਕਰਨ ਨਾਲ ਆਹ ਜਿਹੜੇ 10-15 ਦਿਨ ਨੇ ਲੰਘ ਜਾਣ, ਬਾਲਾ ਵਧੀਆ ਗੱਲ ਆ।
ਹੂੰ ਹੂੰ। ਹਾਂ, ਸਹੀ ਗੱਲ ਆ। ਹਾਂ।
ਐਨੇ ਉਦੋਂ ਬਾਅਦ ਕਣਕਾਂ ਤੋਂ ਬਾਅਦ ਤੈਨੂੰ ਪਤਾ ਗਰਦ ਗੁਰਦ ਜੀ ਤੋਂ ਬਾਅਦ ਮੀਂਹ ਜੇ ਨਹੀਂ ਪੈਂਦੇ ਹੁੰਦੇ, ਉਦੋਂ ਸਾਰੀ ਫਸਲ ਬਈ ਆਪਦੇ ਆਪ ਧੋਤੀ ਜਾਂਦੀ ਆ, ਫਿਰ ਸਾਰਾ ਬੇਦ ਹੀ ਖਤਮ ਹੋ ਜਾਂਦਾ।
ਹੂੰ। ਮੀਂਹ ਜੇ ਪੈ ਜਾਂਦੇ ਆ। ਹਾਂ। ਓਕੇ।
ਐਨੇ ਉਦੋਂ ਨੂੰ ਹੁਣ ਇਹ ਤੋਂ ਬਾਅਦ ਜਿਉਂ ਵਾਹਣ ਵਿਹਲੇ ਹੋਣਗੇ, ਦੁਬਾਰੇ ਲੋਕ ਚਰੀਆਂ ਮੱਕੀਆਂ ਲਾਉਣ ਲੱਗ ਜਾਣਗੇ, ਉਹ ਸੁੰਡੀ ਨੂੰ ਉਧਰਲੇ ਪਾਸੇ ਵਗ ਜੂ, ਤੇ ਜਿਹੜੀ ਆਪਣੀ ਬਾੜੀ ਆ ਉਹਦੀ ਬਚਤ ਰਹੀ ਜੂ।
ਹਾਂ, ਸਹੀ ਗੱਲ ਆ। ਉਧਰ ਨੂੰ ਥਾਂ ਮਿਲ ਜੂ। ਹਾਂ। ਹੂੰ। ਠੀਕ ਹੈ।
ਕਿਉਂ ਲੋਕ ਚਰੀਆਂ ਮੱਕੀਆਂ ਦੇ ਵਿੱਚ ਖਾਦ ਬਾਲੀ ਪਾਉਂਦੇ ਹੈਗੇ, ਤੇ ਸੁੰਡੀ ਨੇ ਉੱਥੇ ਜਾਣਾ ਹੁੰਦਾ।
ਬਾਹਲੀ।
ਭੌਰੇ ਦੇਖ ਲੈ ਕਿੱਥੇ ਆਉਂਦੇ ਨੇ ਫੁੱਲਾਂ ਤੇ, ਮੰਡੀਰ ਦੇਖ ਲੈ ਕਿੱਥੇ ਜਾਂਦੀ ਹੁੰਦੀ ਆ ਬੱਸ ਅੱਡਿਆਂ 'ਚ ਜਾਂ ਕਾਲਜਾਂ ਦੇ ਮੂਹਰੇ ਹਨਾ, ਜਿੱਥੇ ਉਹਨਾਂ ਦਾ ਸਮਾਨ।
ਹੂੰ। ਫੁੱਲਾਂ ਤੇ। ਆਏ ਹਾਏ, ਇਹ ਮੰਡੀਰ ਹੈ ਫਿਰ ਨਾ, ਸੁੰਡੀ ਨਹੀਂ।
ਇਹ ਮੰਡੀਰ ਆ, ਤੂੰ ਮੰਨ ਲੈ ਇਹ ਸੁੰਡੀ ਨਹੀਂ ਮੰਡੀਰ ਆ ਗਈ।
ਹਾਂ, ਮੰਡੀਰ ਹੈ।
ਕਿਉਂ ਸਾਨੂੰ ਅਸੀਂ PhD ਦੇ ਵਿੱਚ ਡਿਪਲੋਮਾ ਕਰਦੇ ਸੀਗੇ, ਉਹ ਪ੍ਰੋਫੈਸਰ ਇਸ ਤਰ੍ਹਾਂ ਦੀਆਂ ਐਗਜ਼ਾਮਪਲਾਂ ਦੇ ਕੇ ਸਮਝਾਉਂਦੇ, ਮੰਨ ਲਾ ਕਹਿੰਦੇ ਵੀ ਆਹ ਹੋ ਜਾਊਗਾ, ਆਹ ਹੋ ਜਾਊਗਾ, ਵੀ ਭੌਰੇ ਕਿੱਥੇ ਜਾਣਗੇ ਫੁੱਲਾਂ ਤੇ ਹਨਾ, ਆਹ ਮੰਡੀਰ ਵਾਲਾ ਮੈਂ ਆਪਦੇ ਕੋਲੋਂ ਜੋੜਤਾ ਹੁੰਦਾ ਗਾ ਹਨਾ।
ਹਾਂ। ਹੂੰ। ਅੱਛਾ।
ਤੇ ਇਸੇ ਤਰ੍ਹਾਂ ਕਹਿੰਦੇ ਸੁੰਡੀ ਕਿੱਥੇ ਜਾਊਗੀ, ਜਿੱਥੇ ਉਹਨੂੰ ਵੱਧ ਹਰੇਵਾਈ ਮਿਲੂਗੀ, ਤੇ ਉਰੇ ਕੁਛ ਤਾਂ ਊਂ ਹਰੇਵਾਈ ਘੱਟ ਹੋ ਜਾਊਗੀ।
ਸਹੀ ਗੱਲ।
ਤੇ ਕਿਉਂ ਜਦੋਂ ਆਪਾਂ ਇਹਦੇ ਵਿੱਚ ਕੁਛ ਪਾਉਂਦੇ ਨਹੀਂ ਹੈਗੇ, ਇੱਕ ਆਪਾਂ ਜਿਹੜੀ ਘਰੇ ਸਬਜ਼ੀ ਭਾਜੀ ਲਾਉਣੇ ਆ, ਲੋਕ ਕਹਿ ਜਾਂਦੇ ਹੈਗੇ ਵੀ ਉਹ ਹੈ ਵੀ ਘਰੇ ਆਪਾਂ ਕਿੰਨਾ ਕੁ ਰੇਹ ਪਾਉਣੇ ਆ ਜਾਂ ਕੁਛ ਹੋਰ ਕਰਦੇ ਆ ਹਨਾ, ਘਰੇ ਤਾਂ ਆਪਾਂ ਉਹੀ ਪਾਣੀ ਪੂਣੀ ਆਮ ਚੱਲਦਾ ਬਾਈ, ਬਚ ਜਾਂਦੀ ਆ।
ਹੂੰ। ਬਿਲਕੁਲ। ਹਾਂ। ਬਿਲਕੁਲ ਬਿਲਕੁਲ।
ਤੇ ਭਰਾਵੋ ਜੇਕਰ ਤੁਸੀਂ ਵੀ ਸੁੰਡੀ ਦੇ ਅਟੈਕ ਤੋਂ ਆਪਦੀ ਜਿਹੜੀ ਫਸਲ ਬਚਾਉਣੀ ਆ, ਤਾਂ ਉਹਦੇ ਉੱਤੇ ਬਾਈ ਸਪਰੇਅ ਦਾ ਛਿੜਕਾਅ ਜ਼ਰੂਰ ਕਰੋ।
ਹੂੰ। ਇੱਕ ਸੁੱਖੀ ਹੋਰ ਮੇਨ ਗੱਲ ਹੈ ਵੀ ਜਿਹੜੀ ਆਪਣੀ ਤੇਰੀ ਸਾਰੀ ਬਾੜੀ ਲੱਗੀ ਹੋਈ ਹੈ ਇਹ ਦੋ ਤਿੰਨ ਕਨਾਲਾਂ ਦੇ ਵਿੱਚ, ਸਾਰੀ ਆਰਗੈਨਿਕ ਹੈ ਇਹ?
ਹੂੰ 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 ਸਾਰੀ ਆਰਗੈਨਿਕ ਆ ਬਾਈ ਇਹ। ਇਹਦੇ ਵਿੱਚ ਤਾਂ ਆਪਾਂ ਮੰਨ ਲਾ ਕੱਲਾ ਬੂਟਾ ਲਾਇਆ ਜਿਹੜਾ ਆਪਾਂ ਉੱਥੋਂ ਕਹਿੰਦੇ ਸੀ ਮੰਗਵਾਇਆਗਾ ਮੱਧ ਪ੍ਰਦੇਸ਼ ਚੋਂ ਨਿੰਬੂ ਵਾਲਾ, ਇਹਦੇ ਵਿੱਚ ਵੀ ਆਪਾਂ ਬਾਈ ਆਹ ਪਾਉਣੇ ਆਗੇ,
ਅੱਛਾ। ਨਿੰਬੂ ਵਾਲਾ ਹਨਾ? ਹਾਂ।
ਇਹ ਕੀ ਹੈ ਬਾਈ?
ਆਰਗੈਨਿਕ ਮਨਿਓਰ, ਜਿਹਦੇ ਵਿੱਚ ਮੰਨ ਲਾ ਵੀ ਆਹੀ ਮਾੜੀ ਮੋਟੀ ਜਿਵੇਂ ਕਲੀ ਹੋ ਗਈ, ਨੀਲਾ ਥੋਥਾ ਹੋ ਗਿਆ ਤੇ ਆਪਣੀ ਗੰਡੋਇਆਂ ਦੀ ਖਾਦ ਹੋ ਗਈ।
ਅੱਛਾ। ਹਾਂ, ਹਾਂ, ਠੀਕ ਹੈ।
ਬੂਟਾ ਲਾਉਣ ਤੋਂ ਪਹਿਲਾਂ ਇਹਦੇ ਥੱਲੇ ਪਾਤੀ ਉਹ ਨਾਲ ਮਿਕਸ ਕਰਕੇ। ਇਹ ਤੋਂ ਬਾਅਦ ਇਹਨੇ, ਹਾਂ ਉਹ ਉਹੀ ਆ ਬਾਈ, ਬਿਨਾਂ ਬੀਆਂ ਵਾਲਾ।
ਇਹ ਉਹੀ ਬੂਟਾ ਬਿਨਾਂ ਬੀਆਂ ਵਾਲਾ?
ਹਾਂ, ਤੇ ਇਹ ਤੋਂ ਬਾਅਦ ਇਹਨੇ ਬਾਈ ਆਹ ਨਵੇਂ ਪੱਤੇ, ਆਹ ਪੁਰਾਣੇ ਪੱਤੇ ਮੰਨ ਲਾ ਵੀ ਇਹਦੇ ਐਂ ਖਤਮ ਹੋ ਜਾਣਗੇ ਤੇ ਇਹਨੇ ਨਵਾਂ ਆਪਦੇ ਆਪ ਹੀ ਇੱਥੋਂ ਜਿਹੜਾ ਚੱਲ ਪੈਣਾ।
ਠੀਕ ਹੈ। ਹੂੰ, ਠੀਕ ਹੈ।
ਤਾਂ ਕਰਕੇ ਭਰਾਵੋ, ਜੇਕਰ ਫੇਰ ਵੀ ਕਿਸੇ ਗੱਲ ਦੀ ਕੋਈ ਕਨਫਿਊਜ਼ਨ ਆ ਗਈ ਤਾਂ ਬਾਈ ਉਹਨੂੰ ਸਾਨੂੰ ਦੱਸਿਓ ਕਮੈਂਟਾਂ ਦੇ ਵਿੱਚ, ਅਸੀਂ ਤੁਹਾਡਾ ਹੱਲ ਕਰਾਂਗੇ। ਸੋ ਠੀਕ ਆ ਬਾਈ, ਹੋ ਗਿਆ ਹੱਲ।
ਓਕੇ ਬਾਈ, Thank you ਬਾਈ।
ਧੰਨਵਾਦ ਭਰਾਵੋ। ਤੇ ਬਾਈ ਜਾਣਕਾਰੀ ਵਾਲੀ ਵੀਡੀਓ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਅੱਜ ਦੇ ਸਮੇਂ ਦੀ ਇਹ ਮੁੱਖ ਲੋੜ ਆ। Thank you.